ਲਓ ਜੀ, ਪਿੰਡ ਪੂਹਲੇ ਦੇ ਵਿੱਚ ਬਹੁਤ ਜ਼ਬਰਦਸਤ ਬਾਰਿਸ਼, ਹਨੇਰੀਆਂ ਲਿਆਤੀਆਂ ਬਈ ਮੀਂਹ ਨੇ। ਪਿੰਡ ਪੂਹਲੇ ਦੇ ਵਿੱਚ, ਡਿਸਟ੍ਰਿਕਟ ਬਠਿੰਡਾ, ਵਿਲੇਜ ਪੂਹਲਾ। ਸੜਕਾਂ ਤੇ ਕਿੰਨਾ ਕਿੰਨਾ ਪਾਣੀ ਖੜ ਚੁੱਕਿਆ ਜੀ, ਨਹਿਰ ਵਾਂਗੂ। ਅੱਜ ਦਾ ਵਲੋਗ ਆਪਣਾ ਮੀਂਹ ਤੇ ਹੈ।
ਬਹੁਤ ਦਿਨਾਂ ਤੋਂ ਮੀਂਹ ਪੈ ਰਿਹਾ ਜੀ ਸਾਡੇ ਪਿੰਡ। ਅੱਜ ਤਾਂ ਸਵੇਰੇ ਧੁੱਪ ਸੀਗੀ, ਲੱਗਦਾ ਸੀ ਵੀ ਮੀਂਹ ਤੋਂ ਕੁਛ ਰਾਹਤ ਮਿਲੂਗੀ, ਪਰ ਨਹੀਂ, ਬਹੁਤ ਤਗੜੀ ਮੂਸਲਾਧਾਰ ਬਾਰਿਸ਼ ਆ ਜਿਹੜੀ ਉਹ ਹੋਣੀ ਸ਼ੁਰੂ ਹੋ ਗਈ ਆ। ਦਿਖਾਓ ਵੀ ਡਾਕਟਰ ਸਾਹਿਬ ਕਿਹੜੇ ਹਿਸਾਬ ਨਾਲ ਮੀਂਹ ਪੈ ਰਿਹਾ ਇੱਧਰ। ਸਾਰਾ ਆਮ ਜਨਜੀਵਨ ਹੈ ਜਿਹੜਾ ਪ੍ਰਭਾਵਿਤ ਹੋਇਆ ਪਿਆ। ਰੱਬ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਬੰਦ ਕਰ ਭਰਾਵਾ, ਬਹੁਤ ਹੋ ਗਿਆ ਹੁਣ। ਇਸ ਤੋਂ ਬਾਅਦ ਚੌ ਲੋਕ ਮਾਰ ਕੇ।
ਸਹੀ ਗੱਲ ਆ। ਤੇ ਸ਼ੇਅਰ ਜ਼ਰੂਰ ਕਰ ਦਿਓ। ਪਿੰਡ ਪੂਹਲੇ ਦੇ ਵਿੱਚ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਤੁਹਾਨੂੰ ਦਿਖਾ ਰਹੇ ਹਾਂ ਪੂਰਾ ਜ਼ਬਰਦਸਤ ਬਾਰਿਸ਼। ਹੁਣ ਕਾਫੀ ਘਟ ਗਈ ਹੈ, ਅੱਧਾ ਘੰਟਾ ਬਾਰਿਸ਼ ਚੱਲੀ ਹੈ ਜੀ। ਤੇ ਮੈਂ ਖੜਾ ਹੈਗਾ ਸਬਜ਼ੀ ਵਾਲੀ ਦੁਕਾਨ ਤੇ। ਕਿੰਨੇ ਮੇਰੇ ਭੈਣ ਭਰਾ ਮਿਲ ਰਹੀ ਹੈ ਜੀ।
ਬਹੁਤ ਬਹੁਤ ਧੰਨਵਾਦ ਮੇਰੇ ਸਾਰੇ ਭਰਾਵਾਂ ਦਾ। Welcome to vlog. ਬਾਰਿਸ਼ ਲੱਗਦਾ ਫਿਰ ਚੱਲ ਪਈ ਹੈ। ਮੈਂ ਘਰ ਜਾਣਾ ਸੀਗਾ ਤੇ ਮੈਂ ਖੜ ਗਿਆ ਇੱਥੇ ਹੀ। ਹੁਣ ਸਬਜ਼ੀ ਵਗੈਰਾ ਖਰੀਦ ਰਿਹਾ ਸੀਗਾ। ਪੂਰੀ ਜ਼ਬਰਦਸਤ ਬਾਰਿਸ਼ ਹੋਈ ਹੈ ਜੀ ਪਿੰਡ ਪੂਹਲੇ ਦੇ ਵਿੱਚ। ਪਿੰਡ ਪੂਹਲਾ, ਜਿਲ੍ਹਾ ਬਠਿੰਡਾ। ਬਹੁਤ ਬਹੁਤ ਧੰਨਵਾਦ। ਚਲੋ ਜੀ, ਇੰਨਾ ਕੁ ਸਾਡਾ ਵਲੋਗ ਸੀਗਾ। ਅਗਲਾ ਵਲੋਗ ਬਣਾਵਾਂਗੇ ਅਸੀਂ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਸਾਰੇ ਜਣੇ। ਬਹੁਤ ਬਹੁਤ ਧੰਨਵਾਦ। ਜਿੰਨੇ ਮੇਰੇ ਭਰਾ ਸਾਨੂੰ ਦੇਖ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਹੁਤ ਜ਼ਿਆਦਾ ਮੀਂਹ ਪੈ ਰਿਹਾ ਜੀ। ਪਿੰਡ ਪੂਹਲਾ, ਜਿਲ੍ਹਾ ਬਠਿੰਡਾ। ਚਲੋ ਜੀ, ਬਾਏ ਬਾਏ। ਤੁਹਾਨੂੰ ਬਾਰਿਸ਼ ਦਿਖਾਉਣੀ ਸੀਗੀ। ਇਹ ਮੇਰਾ ਫਸਟ ਵਲੋਗ, ਵੱਧ ਤੋਂ ਵੱਧ ਸਪੋਰਟ ਕਰਨੀ ਹੈ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਸਾਰਿਆਂ ਦਾ।